ਜੋ ਵੀ ਸਾਹਿਬਜ਼ਾਦਿਆਂ ਨੂੰ ਪਿਆਰ ਕਰਦਾ ਹੈ, ਉਹ ਪੋਹ ਦਾ ਮਹੀਨਾ ਇਹ ਇੱਕ ਪਾਠ ਕਰੋ, ਲਗਾਤਾਰ 15 ਦਿਨ ਕਰਨਾ ਹੈ। ਰੋਜ਼ ਦੋ ਟਾਈਮ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਣਾ ਹੈ ਘਰ ਦੇ ਵਿੱਚ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਹਿਬਜ਼ਾਦਿਆਂ ਨੂੰ ਕੌਣ ਪਿਆਰ ਨਹੀਂ ਕਰਦਾ? ਆਪਾਂ ਲਗਭਗ ਸਾਰੇ ਹੀ ਪਿਆਰ ਕਰਦੇ ਹਾਂ ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਜੀਵਨ ਗਾਥਾ ਆ, ਉਹਦੇ ਵਿੱਚੋਂ ਕਿੰਨਾ ਕੁਝ ਸਾਨੂੰ ਮਿਲਦਾ ਆ ਸੁਣਨ ਨੂੰ, ਪੜ੍ਹਨ ਨੂੰ ਤੇ ਜੀਵਨ ਦੇ ਵਿੱਚ ਧਾਰਨ ਕਰਨ ਦੇ ਲਈ। ਸੋ ਗੁਰਮੁਖ ਪਿਆਰਿਓ, ਆਪਾਂ ਜੇ ਸੱਚਮੁੱਚ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹਾਂ, ਜਾਂ ਇੱਕ ਬੇਨਤੀ ਕਰਾਂ ਵੀ ਜੇ ਸੱਚਮੁੱਚ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੂੰ ਆਪਾਂ ਉਮਰ ਛੋਟੀ ਹੋਣ ਦੇ ਬਾਵਜੂਦ ਵੀ ਬਾਬਾ ਕਹਿ ਕੇ ਸੰਬੋਧਿਤ ਹੁੰਦੇ ਹਾਂ, ਤੇ ਬਾਬਾ ਕੇਵਲ ਇੱਕ ਨਾਮ ਨਹੀਂ ਹੈ ਤੇ ਬਾਬਾ ਇੱਕ ਕਮਾਈ ਦਾ ਨਾਮ ਹੈ, ਜੋ ਕਮਾਈ ਉਹਨਾਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਖੱਟੀ ਹੈ। ਤੇ ਸ਼ਾਇਦ ਇਸ ਬਾਬਾ ਸ਼ਬਦ ਨੂੰ ਆਪਣੇ ਨਾਮ ਨਾਲ ਲਾਉਣ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ ਨੇ, ਬੜਾ ਕੁਝ ਜਿਹੜਾ ਹੈ ਉਹਨਾਂ ਨੇ ਆਪਣੇ ਤਨ ਪਿੰਡੇ ਤੇ ਹੰਢਾਇਆ ਹੈ। ਸਾਧ ਸੰਗਤ, ਅੱਜ ਕਹਿਣ ਨੂੰ ਹਰੇਕ ਨੂੰ ਆਪਾਂ ਬਾਬਾ ਕਹਿ ਦਿੰਦੇ ਹਾਂ, ਪਰ ਬਾਬਾ ਸ਼ਬਦ ਇੱਕ ਬਹੁਤ ਵੱਡਾ ਸ਼ਬਦ ਹੈ ਪਿਆਰਿਓ। ਇਸ ਚੀਜ਼ ਨੂੰ ਸਮਝਣਾ ਵੀ ਬਹੁਤ ਵੱਡੀ ਜਿਹੜੀ ਹੈ ਸਾਡੇ ਜੀਵਨ ਦੀ ਇੱਕ ਕਾਰਜ ਸ਼ੈਲੀ ਚਾਹੀਦੀ ਹੈ। ਚਲੋ ਖੈਰ, ਸਾਹਿਬਜ਼ਾਦਿਆਂ ਨੂੰ ਅਸੀਂ ਜੇਕਰ ਪਿਆਰ ਕਰਦੇ ਹਾਂ ਤੇ ਪੋਹ ਦਾ ਮਹੀਨਾ ਇੱਕ ਪਾਠ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜ਼ਰੂਰ ਕਰਿਆ ਕਰੀਏ। ਇੱਕ ਪਾਠ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜ਼ਰੂਰ ਆਰੰਭ ਕਰੀਏ। ਸਾਧ ਸੰਗਤ, ਪੱਕਾ ਹੀ ਰੱਖੀਏ ਵੀ ਪੋਹ ਦਾ ਮਹੀਨਾ ਇਹ ਪਾਠ ਕਰਨਾ ਹੀ ਕਰਨਾ। ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਅੱਗੇ ਵੀ ਇਹ ਪਾਠ ਨਿਰੰਤਰ ਜਾਰੀ ਰਵੇ। ਸਾਡਾ ਜਿਹੜਾ ਮਕਸਦ ਹੈ ਨਾ, ਉਹ ਇਹ ਹੋਵੇ ਗੁਰਮੁਖੋ, ਲਗਾਤਾਰ 15 ਦਿਨ ਚਾਹੇ ਕਰ ਲਓ ਤੇ 15 ਦਿਨ ਕਰ ਲਓ, ਸ਼ਹੀਦਾਂ ਦਾ ਸਾਡੇ ਘਰ ਤੇ ਪਹਿਰਾ ਲੱਗ ਜਾਏਗਾ। ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰ ਦੇਣਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਤੇ ਮਿਹਰਾਮਤ ਕਰ ਦੇਣਗੇ। ਪਿਆਰਿਓ, ਸਾਹਿਬਜ਼ਾਦਿਆਂ ਨੂੰ ਅਸੀਂ ਯਾਦ ਕਰਦੇ ਹਾਂ, ਸਾਹਿਬਜ਼ਾਦਿਆਂ ਨੂੰ ਅਸੀਂ ਪਿਆਰ ਕਰਦੇ ਹਾਂ, ਤੇ ਇੱਕ ਗੱਲ ਯਾਦ ਰੱਖਣਾ ਗੁਰਮੁਖੋ, ਅਸੀਂ ਉਹਨਾਂ ਦੀ ਗੱਲ ਵੀ ਜ਼ਰੂਰ ਮੰਨੀਏ। ਇੱਕ ਵਿਦਵਾਨ ਨੇ ਬੜਾ ਸੋਹਣਾ ਸ਼ਬਦ ਲਿਖਿਆ, ਸੋ ਮੇਰੇ ਯਾਦ ਆ ਗਿਆ, ਕਹਿੰਦਾ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਉਹ ਵਿਦਵਾਨ ਕਹਿੰਦਾ ਜਿਨ੍ਹਾਂ ਦੇ ਦਿਨ ਮਨਾ ਰਹੇ ਹੋ ਉਹਨਾਂ ਦੀਆਂ ਗੱਲਾਂ ਨੂੰ ਵੀ ਮੰਨੋ, ਉਹਨਾਂ ਦੇ ਉੱਪਰ ਜਿਹੜਾ ਹੈ ਅਮਲ ਵੀ ਕਰੋ ਗੁਰਸਿੱਖੋ। ਕਹਿੰਦੇ ਜ਼ਿੰਦਗੀ ਦੇ ਵਿੱਚ ਤੁਹਾਡੇ ਮਨਾਏ ਹੋਏ ਗੁਰਪੁਰਬ, ਮਨਾਏ ਹੋਏ ਦਿਹਾੜੇ, ਇਹ ਦਿਨ ਜਿਹੜੇ ਨੇ ਫੇਰ ਸਫਲੇ ਹੋਣਗੇ। ਕਿਤੇ ਇਹ ਨਾ ਹੋਵੇ ਵੀ ਅਸੀਂ ਦਿਨ ਤੇ ਮਨਾਈ ਜਾਈਏ, ਪਤਾ ਸਾਨੂੰ ਕੱਖ ਨਾ ਹੋਵੇ ਤੇ ਅਸੀਂ ਆਪਣਾ ਹੀ ਜਿਹੜਾ ਹੈ ਘੋੜਾ ਦਵੱਲੀ ਜਾਈਏ ਤੇ ਪਤਾ ਸਾਨੂੰ ਫਿਰ ਵੀ ਨਾ ਲੱਗੇ। ਅਜਿਹਾ ਕੰਮ ਕਦੀ ਨਾ ਹੋਵੇ ਗੁਰਮੁਖੋ। ਸੋ ਅਜਿਹਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰੀਏ ਕਿ ਜਦੋਂ ਵੀ ਆਪਾਂ ਜਿਸ ਦਿਹਾੜੇ ਨੂੰ, ਜਿਸ ਗੁਰਪੁਰਬ ਨੂੰ, ਜਿਸ ਗੁਰੂ ਸਾਹਿਬਾਨ ਦੇ ਆਪਾਂ ਦਿਨ ਦਿਹਾੜੇ ਨੂੰ ਕਿਸੇ ਨੂੰ ਵੀ ਮਨਾ ਰਹੇ ਹਾਂ, ਕਿਸੇ ਵੀ ਅਹਿਮ ਦਿਹਾੜੇ ਨੂੰ ਸਿੱਖ ਕੌਮ ਦੇ ਵਿੱਚ ਕਿਸੇ ਸ਼ਹੀਦਾਂ ਦਾ ਦਿਹਾੜਾ ਮਨਾ ਰਹੇ ਹਾਂ, ਤੇ ਗੁਰਮੁਖੋ ਸਾਨੂੰ ਉਸ ਦੇ ਬਾਰੇ ਜ਼ਰੂਰ ਪਤਾ ਹੋਵੇ ਤੇ ਅਸੀਂ ਜ਼ਰੂਰ ਉਸ ਦੇ ਬਾਰੇ ਜਾਣਕਾਰੀ ਰੱਖੀਏ। ਤੇ ਗੁਰਮੁਖੋ ਕੱਲ੍ਹ ਨੂੰ ਇਹ ਨਾ ਹੋਵੇ ਕਿ ਅਸੀਂ ਆਪਣੇ ਆਪ ਦੇ ਵਿੱਚ ਹੀ ਗਵਾਚ ਕੇ ਬੈਠੇ ਰਹੀਏ ਤੇ ਸਾਨੂੰ ਪਤਾ ਕੁਝ ਵੀ ਨਾ ਹੋਵੇ ਤੇ ਬਸ ਦੇਖੋ ਦੇਖ ਚੱਲੀ ਜਾਈਏ। ਮਹਾਂਪੁਰਖ ਕਹਿੰਦੇ ਸੀ, ਕਹਿੰਦਾ ਜਿਹੜਾ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ, ਜਿਹੜਾ ਸੱਚਮੁੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਪਾਠ ਕਰਦਾ ਉਹਨਾਂ ਦੀ ਯਾਦ ਵਿੱਚ, ਤੇ ਉਹਦੀ ਸੇਵਾ ਜਿਹੜੀ ਹੈ ਜ਼ਰੂਰ ਪ੍ਰਵਾਨ ਹੁੰਦੀ ਹੈ ਤੇ ਉਹਦੀ ਜਿਹੜੀ ਕੀਤੀ ਹੋਈ ਇਹ ਘਾਲਣਾ ਹੈ, ਕਮਾਈ ਹੈ, ਤੇ ਸਤਿਗੁਰੂ ਉਹਨੂੰ ਜ਼ਰੂਰ ਫਲ ਪਾਉਂਦੇ ਨੇ। ਸੋ ਪਿਆਰਿਓ, ਆਪਾਂ ਵੀ ਕੋਸ਼ਿਸ਼ ਕਰੀਏ, ਸ਼ਹੀਦ ਸਿੰਘਾਂ ਦਾ ਪਹਿਰਾ ਸਾਡੇ ਤੇ ਤਾਂ ਹੀ ਲੱਗੇਗਾ ਜੇਕਰ ਆਪਾਂ ਯਾਦ ਕਰਕੇ ਸ਼ਬਦ ਦੀ ਕਮਾਈ ਕਰਾਂਗੇ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੋਈ ਵੀ ਪਾਠ ਕਰ ਲਓ, ਕਿਸੇ ਵੀ ਗੁਰਬਾਣੀ ਦਾ ਪਾਠ ਆਰੰਭ ਕਰ ਲਓ, ਚਾਹੇ ਗੁਰਮੰਤਰ ਕਰ ਲਓ, ਮੂਲ ਮੰਤਰ ਕਰ ਲਓ, ਸਤਿਗੁਰੂ ਦੇ ਵਿੱਚ ਵੀ ਬਰਕਤ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।